ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਵੱਲੋਂ ਹਲਕਾ ਕੇਂਦਰੀ ਦੇ ਕਾਂਗਰਸੀ ਕੌਂਸਲਰਾਂ ਨਾਲ ਮੀਟਿੰਗ ਕੀਤੀ ਗਈ ਅਤੇ ਉਹਨਾਂ ਕਿਹਾ ਕਿ ਅੰਮ੍ਰਿਤਸਰ ਦੇ ਮੇਅਰ ਦੀ ਚੋਣ ਪ੍ਰਕਿਰਿਆ ਬਹੁਤ ਹੀ ਗਲਤ ਢੰਗ ਨਾਲ ਹੋਈ ਹੈ ਅਤੇ ਵਿਕਾਸ ਪੱਖੋਂ ਵੀ ਅੰਮ੍ਰਿਤਸਰ ਸ਼ਹਿਰ ਪਛੜ ਗਿਆ ਹੈ।
ਅੱਜ ਜਿਹੜੀ ਕੌਂਸਲ ਸਾਹਿਬਾਨਾਂ ਦੀ ਮੀਟਿੰਗ ਕੀਤੀ ਆ, ਕਿਉਂਕਿ ਹਰ ਮਹੀਨੇ ਅਸੀਂ ਸ਼ਹਿਰ ਦੀਆਂ ਮੁਸ਼ਕਲਾਂ ਨੂੰ ਲੈ ਕੇ ਇੱਕ ਰਿਵਿਊ ਮੀਟਿੰਗ ਕਰਦੇ ਹਾਂ। ਸੋ ਪਿੱਛੇ ਹੀ ਕਾਰਪੋਰੇਸ਼ਨ ਦੇ ਇਲੈਕਸ਼ਨ ਹੋਏ ਨੇ, ਨਵੇਂ ਕੌਂਸਲਰ ਬਣ ਕੇ ਆਏ ਨੇ। ਹੁਣ ਸਰਕਾਰ ਨੇ ਬਿਨਾਂ ਇਲੈਕਸ਼ਨ ਤੋਂ ਮੇਅਰ ਤੇ ਬਣਾ ਲਿਆ, ਸੀਨੀਅਰ ਡਿਪਟੀ ਮੇਅਰ ਬਣਾ ਲਿਆ, ਡਿਪਟੀ ਮੇਅਰ ਬਣਾ ਲਿਆ। ਸੋ ਜਿਹੜਾ ਧੱਕਾ ਇਹਨਾਂ ਨੇ ਕੀਤਾ, ਉਹਦੇ ਗੱਲ ਚੱਲ ਹੀ ਰਹੀ ਆ, ਕਿਉਂਕਿ ਹੁਣ ਮਾਨਯੋਗ ਹਾਈ ਕੋਰਟ 'ਚ ਕੇਸ ਆ, 27 ਤਰੀਕ ਪਈ ਆ। ਉਹ ਜੋ ਫੈਸਲਾ ਆਏਗਾ, ਉਹਦੇ ਮੁਤਾਬਕ ਹੀ ਸਾਰਾ ਕੁਝ ਹੋਣਾ। ਸੋ ਮੈਂ ਸਮਝਦਾ ਇਹ ਜਿਹੜੀ ਅੱਜ ਅਸੀਂ ਮੀਟਿੰਗ ਕੀਤੀ ਆ, ਇਹ ਸ਼ਹਿਰ ਦੀਆਂ ਮੁਸ਼ਕਲਾਂ ਨੂੰ ਲੈ ਕੇ ਕੀਤੀ ਆ। ਸੋ ਮੈਂ ਸਾਰੇ ਕੌਂਸਲ ਸਾਹਿਬਾਨ ਨੂੰ ਰਿਕੁਐਸਟ ਕੀਤੀ ਆ ਕਿ ਆਪਣੀਆਂ ਆਪਣੀਆਂ ਵਾਰਡਾਂ 'ਚ ਪੂਰਾ ਧਿਆਨ ਦੇਣ, ਕਿਉਂਕਿ ਲੋਕਾਂ ਨਾਲ ਵਾਅਦੇ ਕੀਤੇ ਸੀ ਕਿ ਕੌਂਸਲ ਸਾਹਿਬਾਨ ਸਾਡੇ ਜਿਤਾਓ, ਤੁਹਾਡੀਆਂ ਜਿਹੜੀਆਂ ਮੁਸ਼ਕਲਾਂ ਨੇ, ਕਿਉਂਕਿ ਸ਼ਹਿਰ 'ਚ ਮੁਸ਼ਕਲਾਂ ਬਹੁਤ ਨੇ, ਸੋ ਮੁਸ਼ਕਲਾਂ ਨੂੰ ਹੱਲ ਕਰਨ ਵਾਸਤੇ, ਕਰਾਉਣ ਵਾਸਤੇ ਲੋਕਾਂ ਕੋਲੋਂ ਸਾਡੇ ਕੌਂਸਲ ਸਾਹਿਬਾਨ ਨੇ ਵੋਟਾਂ ਲਈਆਂ ਨੇ। ਸੋ ਮੇਰੀ ਇਹੋ ਹੀ ਇਹਨਾਂ ਨੂੰ ਸਾਰੇ ਰਿਕੁਐਸਟ ਆ ਕਿ ਆਪਣੇ ਆਪਣੇ ਵਾਰਡਾਂ 'ਚ ਰਹਿਣ, ਧਿਆਨ ਦੇਣ, ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਜਲਦੀ ਜਿਹੜਾ ਹੱਲ ਕਰਾਉਣ ਦਾ ਯਤਨ ਕਰਨ। ਸੋ ਇਸ ਕਰਕੇ ਅੱਜ ਅਸੀਂ ਮੀਟਿੰਗ ਕੀਤੀ ਹੈ।